ਪਿੰਡ ਦਾ ਮਾਹੌਲ ਵੀਰੇ, ਮੈਂ ਨਾ ਕੋਈ ਖਾਸ ਇੰਟਰਸਟ ਨਹੀਂ ਸੀ। ਆਪਾਂ ਚਾਹੁੰਦੇ ਸੀ ਵੀ ਕੋਈ ਉਹੋ ਜਿਹਾ ਬੰਦਾ ਸਰਪੰਚ ਬਣੇ ਜਿਹੜਾ ਪਿੰਡ ਦਾ ਵਿਕਾਸ ਕਰੇ। ਤਾਂ ਜਿੱਦੇ ਤੋਂ ਮੰਨ ਲਓ ਐਲਾਨ ਹੋਇਆ ਸੀ ਤਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਉੱਦਾਂ ਹੀ ਵਾਪਸ ਆਏ ਸੀ ਘਰੇ। ਚਲੋ ਵੀ ਜਿੰਨਾ ਆਪਣਾ ਪਿੰਡ 'ਚ ਸਹਿਚਾਰਾ, ਸਾਰੇ ਮੇਰੇ ਕੋਲ ਆਏ ਵੀ ਆਪਾਂ ਤੁਰੇ ਫਿਰਦੇ ਆਂ। ਪਿੰਡ ਦੇ ਜਿੰਨੇ ਵੀ ਵੱਡੇ ਵੱਡੇ ਅਹੁਦਿਆਂ ਦੇ ਲੀਡਰ ਰਹਿ ਗਏ ਦੋਨਾਂ ਪਾਰਟੀਆਂ, ਅਕਾਲੀ ਕਾਂਗਰਸ 'ਚ। ਸਕੂਲ ਸਾਡੇ ਪਿੰਡ ਹਜੇ ਤੱਕ ਵੀ 8ਵੀਂ ਕਲਾਸ ਤੱਕ ਦਾ ਹੀ ਹੈ। ਵੀ ਸਾਡੇ ਕੋਲ ਪੈਸਾ ਵੀ ਹੈ ਨਹੀਂ, ਦਾਰੂ ਵੀ ਹੈ ਨਹੀਂ। ਜੇ ਸਾਨੂੰ ਕੋਈ ਵੋਟ ਪਾਊਗਾ ਤਾਂ ਉਹ ਅਗਲੇ 5 ਸਾਲਾਂ ਬਾਅਦ ਸਾਨੂੰ ਯਾਦ ਕਰੂਗਾ ਵੀ ਅਸੀਂ ਉਹ ਬੰਦੇ ਨੂੰ ਵੋਟ ਪਾ ਕੇ ਗਲਤੀ ਨਹੀਂ ਕੀਤੀ।
ਲੱਗ ਰਿਹਾ ਵੀ ਸਭ ਤੋਂ ਛੋਟੀ ਉਮਰ ਦਾ ਜਿਹੜਾ ਸਰਪੰਚ ਬਣੂਗਾ ਤਾਂ ਫਿਰ ਉਹ ਦੂਜਿਆਂ ਸਾਹਮਣੇ ਵੀ ਦੂਜੇ ਲੱਤਾਂ ਨਾ ਖਿੱਚਣਗੇ?
ਲੱਤਾਂ ਤਾਂ ਜੀ ਪਰਮਾਤਮਾ ਨਾ ਖਿੱਚੇ, ਕੋਈ ਤਾਂ ਕੌਣ ਹੁੰਦਾ ਲੱਤਾਂ ਖਿੱਚਣ ਵਾਲਾ।
ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਤੁਹਾਡਾ ਦੋਸਤ ਜਤਿਨ। ਲਗਾਤਾਰ ਸਰਪੰਚੀ ਦਾ ਬੋਲਬਾਲਾ ਪਿੰਡਾਂ ਦੇ ਵਿੱਚ ਹੈ, ਤਾਂ ਜਿਵੇਂ ਵੀ ਕਹਿੰਦੇ ਹਾਂ ਵਿਆਹਾਂ ਦਾ ਮਾਹੌਲ ਹੁੰਦਾ ਹੈ, ਉਵੇਂ ਪਿੰਡਾਂ ਦੇ ਵਿੱਚ ਮਾਹੌਲ ਹੋਇਆ ਪਿਆ ਹੈ। ਇਸ ਟਾਈਮ ਪਿੰਡ ਡੂਮਵਾਲੀ ਬਲਾਕ ਸੰਗਤ ਦੇ ਵਿੱਚ ਹਾਂ, ਤਾਂ ਲਗਾਤਾਰ ਮੇਰੇ ਨਾਲ ਇੱਕ ਉਹੋ ਜਿਹਾ ਪਿੰਡ ਦਾ ਨੌਜਵਾਨ ਹੈ ਜਿਹੜਾ ਸਭ ਤੋਂ ਘੱਟ ਉਮਰ ਦਾ ਹੋ ਸਕਦਾ ਹੈ। ਤਾਂ ਸੰਗਤ ਬਲਾਕ ਦੇ ਵਿੱਚ ਸਭ ਤੋਂ ਘੱਟ ਉਮਰ ਦਾ ਨੌਜਵਾਨ ਹੈ ਜਿਹੜਾ, ਉਹ ਅੱਜ ਮੇਰੇ ਨਾਲ ਹੈ ਤੇ ਉਹਨੇ ਸਰਪੰਚੀ ਦੀ ਜਿਹੜਾ ਆਪਦੀ ਕਾਗਜ਼ਾਤ ਦਾਖਲ ਕਰ ਚੁੱਕਿਆ ਹੈ। ਤਾਂ ਹੁਣ ਉਸ ਤੋਂ ਬਾਅਦ ਉਹਨੂੰ ਐਨਓਸੀ ਮਿਲ ਚੁੱਕੀ ਹੈ। ਤਾਂ ਕੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਪਿੰਡ ਦਾ ਮਾਹੌਲ ਹੈ, ਕੀ ਪਿੰਡ ਦੇ ਮਾਹੌਲ ਨੂੰ ਰਾਜਨੀਤੀ ਦੇ ਵਿੱਚ ਬਦਲੂਗਾ, ਕੀ ਪਿੰਡ ਦੇ ਮਾਹੌਲ ਨੂੰ, ਕੀ ਪਿੰਡ ਵਾਸਤੇ ਵਿਜ਼ਨ ਲੈ ਕੇ ਚੱਲ ਰਿਹਾ, ਕੀ ਪਿੰਡ ਦੀ ਖੁਸ਼ਹਾਲੀ ਲਈ, ਖੂਬਸੂਰਤੀ ਲਈ ਕੀ ਉਹਦਾ ਮਕਸਦ ਹੈ ਨੌਜਵਾਨ ਦਾ, ਕੀ ਉਹਦੇ ਸਿੱਖਿਆ ਦੇ ਪ੍ਰਤੀ ਰੁਝਾਨ ਨੇ ਜਾਂ ਕੀ ਉਹਦੇ ਖੇਡਾਂ ਦੇ ਪ੍ਰਤੀ ਰੁਝਾਨ ਨੇ। ਆਓ ਗੱਲਬਾਤ ਕਰਦੇ ਹਾਂ ਦੀਪ ਡੂਮਵਾਲੀ ਨਾਲ। ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ Punjab Haryana live team ਦਾ ਤੇ ਖਾਸ ਕਰਕੇ ਜਤਿਨ ਦਾ, ਜਿਹੜਾ ਟਾਈਮ ਕੱਢ ਕੇ ਸਾਡੇ ਕੋਲ ਆਇਆ ਅੱਜ।
ਬਾਈ, ਲਗਾਤਾਰ ਤੁਸੀਂ ਪਿੰਡ ਦੀ ਸਰਪੰਚੀ ਵਾਸਤੇ ਆਪਦੇ ਕਾਗਜ਼ਾਤ ਦਾਖਲ ਕਰ ਚੁੱਕੇ ਹੋ, ਕੀ ਲੱਗਦਾ ਹੈ ਪਿੰਡ ਦਾ ਮਾਹੌਲ ਕੀ ਰਹਿਣ ਵਾਲਾ?
ਪਿੰਡ ਦਾ ਮਾਹੌਲ ਵੀਰੇ, ਮੈਂ ਨਾ ਕੋਈ ਖਾਸ ਇੰਟਰਸਟ ਨਹੀਂ ਸੀ। ਆਪਾਂ ਚਾਹੁੰਦੇ ਸੀ ਵੀ ਕੋਈ ਉਹੋ ਜਿਹਾ ਬੰਦਾ ਸਰਪੰਚ ਬਣੇ ਜਿਹੜਾ ਪਿੰਡ ਦਾ ਵਿਕਾਸ ਕਰੇ। ਤਾਂ ਜਿੱਦੇ ਤੋਂ ਮੰਨ ਲਓ ਐਲਾਨ ਹੋਇਆ ਸੀ ਤਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਉੱਦਾਂ ਹੀ ਵਾਪਸ ਆਏ ਸੀ ਘਰੇ। ਚਲੋ ਵੀ ਜਿੰਨਾ ਆਪਣਾ ਪਿੰਡ 'ਚ ਸਹਿਚਾਰਾ, ਸਾਰੇ ਮੇਰੇ ਕੋਲ ਆਏ ਵੀ ਆਪਾਂ ਤੁਰੇ ਫਿਰਦੇ ਆਂ। ਪਿੰਡ ਦੇ ਜਿੰਨੇ ਜਿਹੜੇ ਕੰਮ ਕਦੇ ਹੋਏ ਨਹੀਂ ਸੀ, ਆਪਾਂ ਬਿਨਾਂ ਸਰਪੰਚੀ ਤੋਂ ਪਾਈਪਲਾਈਨਾਂ ਦਾ ਕੁਛ ਕੁ ਸਾਡੇ ਪਿੰਡ ਜਿੱਥੇ ਪਾਣੀ ਨਹੀਂ ਪਹੁੰਚਿਆ ਸੀ 35 ਤੋਂ 40 ਸਾਲਾਂ ਤੱਕ, ਉਹ ਪਾਣੀ ਪਹੁੰਚਾਉਣ ਤੋਂ ਲੈ ਕੇ ਵੀ ਲੋਕਾਂ ਵਾਸਤੇ ਆਪਾਂ ਜਿੰਨੀ ਹੋ ਸਕੇ ਉਨੀ ਮਿਹਨਤ ਕੀਤੀ। ਤਾਂ ਉਹ ਸਾਰਿਆਂ ਨੇ ਰਲ ਕੇ ਮੇਰੇ ਸਿਰ 'ਤੇ ਹੱਥ ਰੱਖਿਆ ਵੀ ਤੁਸੀਂ ਅੱਗੇ ਲੱਗੋ, ਅਤੇ ਸਾਰਿਆਂ ਦੀ ਮਦਦ ਨਾਲ ਹੀ ਚਲੋ ਸਾਡੇ ਜਿੰਨਾ ਗਰੀਬ ਭਾਈਚਾਰਾ ਖਾਸ ਕਰਕੇ ਇਹਨਾਂ ਦੀ ਮਦਦ ਨਾਲ ਵਧੀਆ।
ਤਾਂ ਬਾਈ, ਤੁਸੀਂ ਕਹਿ ਰਹੇ ਹੋ ਮੈਂ ਜਿੰਨੀ ਕੁ ਮਿਹਨਤ ਹੋਈ, ਜਿਹੜੇ ਪਾਣੀ ਨਹੀਂ ਪਹੁੰਚਿਆ ਪਾਣੀ ਪਹੁੰਚਾਇਆ, ਤਾਂ ਫਿਰ ਇਹ ਬਿਨਾਂ ਸਰਕਾਰ ਤੋਂ ਵਿੱਚੋਂ ਤਾਂ ਕੰਮ ਹੁੰਦੇ ਨਹੀਂ, ਕੋਈ ਮੰਤਰੀਆਂ ਮੁੰਤਰੀਆਂ ਨਾਲ ਵੀ ਯਾਰੀ ਪਾ ਰੱਖੀ ਹੈ?
ਦੇਖੋ ਜੀ, ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਦਾ ਯੂਥ ਪ੍ਰੈਜ਼ੀਡੈਂਟ ਆ ਬਠਿੰਡੇ ਦਾ। ਯਾਰੀ ਨਹੀਂ ਕਹਿ ਸਕਦੇ, ਪਾਰਟੀ ਲਈ ਟੀਮ ਵਰਕ ਕਰਦੇ ਆ। ਕੋਈ ਵੀ ਕਿਸੇ ਦਾ ਕੰਮ ਹੈ, ਜੇ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਅਫਸਰਾਂ ਅੱਗੇ ਜਾਂ ਮੰਤਰੀ ਸਾਹਿਬਾਂ ਅੱਗੇ ਜੇ ਪਹੁੰਚ ਕਰਦੇ ਹਾਂ ਤਾਂ ਕੰਮ ਹੁੰਦੇ ਆ। ਹੁਣ ਜੇ ਕਿਸੇ ਦਾ ਵੀ ਕੰਮ ਹੈ, ਜੇ ਮੈਂ ਉਹਦੀ ਫਾਈਲ ਫੜ ਕੇ ਇੱਥੇ ਪਈ ਹੈ ਵੀ ਗੌਰ ਨਹੀਂ ਕੀਤੀ, ਉਹ ਤਾਂ ਹੋਣਾ ਨਹੀਂ ਜੀ। ਜਿਵੇਂ ਕਿ ਪਹਿਲਾਂ ਸਾਡੇ ਹੋਇਆ ਪਿੰਡ ਦਾ ਵਿਕਾਸ, ਇਸ ਕਰਕੇ ਨਹੀਂ ਅਜੇ ਤੱਕ ਹੋਇਆ ਸਾਡਾ।
ਤਾਂ ਬਾਈ, ਬਿਨਾਂ ਸਰਕਾਰ ਤੋਂ ਕਿੰਨੇ ਕੁ ਰੁਪਈਆਂ ਦਾ ਤੁਸੀਂ ਕੰਮ ਕਰਵਾਤਾ ਪਿੰਡ ਦੇ ਵਿੱਚ?
ਬਿਨਾਂ ਸਰਕਾਰ ਤੋਂ ਨਹੀਂ ਜੀ, ਬਿਨਾਂ ਸਰਪੰਚੀ ਤੋਂ। ਸਰਕਾਰ ਤਾਂ ਚਲੋ ਆਮ ਆਦਮੀ ਪਾਰਟੀ ਦੀ ਹੈ। ਬਿਨਾਂ ਸਰਪੰਚੀ ਤੋਂ ਸਾਡੇ ਵਾਟਰ ਵਰਕਸ 'ਚ RO system ਲੱਗ ਰਿਹਾ, PSF ਬੋਲ ਦਿੰਦੇ ਜਿਹਨੂੰ, 14-15 ਲੱਖ ਦਾ ਉਹ ਪ੍ਰੋਜੈਕਟ ਹੈ। ਪਾਈਪਲਾਈਨਾਂ ਦਾ ਕੰਮ ਸੀ 7-8 ਲੱਖ ਦਾ। ਇੱਕ ਗਲੀ ਇਹੋ ਜਿਹੀ ਸੀ ਜਿਹੜੀ ਅੱਜ ਤੱਕ ਬਣੀ ਨਹੀਂ ਸੀ ਪਿੰਡ ਦੀ, ਸਾਰਿਆਂ ਤੋਂ ਮੇਨ ਗਲੀ ਜਿੱਧਰ ਲੋਕਾਂ ਦੀ ਵਸੋਂ ਵੀ ਸਹੀ, ਕੋਈ 3-4 ਲੱਖ ਦਾ ਉਹ ਗਲੀਆਂ ਨਾਲੀਆਂ ਦਾ ਕੰਮ ਹੋ ਗਿਆ। 20 ਤੋਂ 25 ਲੱਖ ਦੇ ਵਿੱਚ ਵਿੱਚ ਕੰਮ ਹੋ ਗਿਆ। ਹਾਂਜੀ।
ਤਾਂ ਫਿਰ ਹੁਣ ਪਿੰਡ ਵਾਸਤੇ ਕੀ ਸੋਚ ਲੈ ਕੇ ਚੱਲੇ ਹੋ ਤੁਸੀਂ?
ਸੋਚ ਤਾਂ ਜੀ ਇਹੀ ਹੈ, ਜੇ ਆਪਾਂ ਨੂੰ ਪਿੰਡ ਵਾਲਿਆਂ ਨੇ ਆਪਣੇ ਤੇ ਜ਼ਿੰਮੇਵਾਰੀ ਲਾਈ ਹੈ ਤਾਂ ਹਰੇਕ ਪੱਖੋਂ, ਖਾਸ ਕਰਕੇ ਐਜੂਕੇਸ਼ਨ। ਸਾਡੇ ਪਿੰਡ ਦੇ ਮੰਨ ਲਓ ਵੀ ਵੱਡੇ ਵੱਡੇ ਅਹੁਦਿਆਂ ਦੇ ਲੀਡਰ ਰਹਿ ਗਏ ਦੋਨਾਂ ਪਾਰਟੀਆਂ ਅਕਾਲੀ ਕਾਂਗਰਸ 'ਚ। ਸਕੂਲ ਸਾਡੇ ਪਿੰਡ ਹਜੇ ਤੱਕ ਵੀ 8ਵੀਂ ਕਲਾਸ ਤੱਕ ਦਾ ਹੀ ਹੈ। ਸਾਡੇ ਪਿੰਡ ਕੋਈ ਗਰਾਊਂਡ ਹੈ ਨਹੀਂ ਜੀ। ਅੱਜ ਤੱਕ ਕੋਈ ਐਥਲੀਟ ਜਾਂ ਕੋਈ ਪਲੇਅਰ ਸਾਡੇ ਪਿੰਡ 'ਚੋਂ ਮੇਰੀ ਨਿਗਾਹ 'ਚ ਤਾਂ ਨਹੀਂ ਬਣਿਆ।
ਕੋਈ ਗੋਲਡ ਮੈਡਲ, ਸਿਲਵਰ ਮੈਡਲ
ਨਹੀਂ ਹੈਗਾ, ਕਿਉਂਕਿ ਸਾਡੇ ਪਿੰਡ ਦੇ ਇੱਕ ਦੋ ਕੋਈ ਇਹੋ ਜਿਹੇ ਅਹੁਦਿਆਂ 'ਤੇ ਵੀ ਰਹਿ ਗਏ ਪਾਰਟੀ ਬਾਜ਼ੀਆਂ 'ਚ, ਅਫਸਰਸ਼ਾਹੀ 'ਚ ਵੀ ਇੰਨੇ ਉਤਲੇ ਲੈਵਲ ਤੱਕ ਰਹਿ ਗਏ, DC level ਤੱਕ, ਪਰ ਸਾਡੇ ਪਿੰਡ ਦਾ ਉਹੋ ਜਿਹਾ ਕੋਈ ਵਿਕਾਸ ਨਹੀਂ ਹੋਇਆ, ਕਿਉਂਕਿ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇਹਨਾਂ ਗੱਲਾਂ ਵੱਲ। ਤਾਂ ਹੁਣ ਆਮ ਲੋਕ, ਮਿਡਲ ਕਲਾਸ ਫੈਮਿਲੀ ਜਾਂ ਆਪਾਂ ਗਰੀਬ ਲੋਕ ਜਿਹੜੇ ਕਹਿ ਸਕਦੇ ਹਾਂ, ਉਹਨਾਂ 'ਚ ਥੋੜ੍ਹੀ ਜਾਗਰੂਕਤਾ ਆਈ ਹੈ। ਉਹ ਜਿਵੇਂ ਆਪਣਾ ਸਹਿਚਾਰ ਪਿੰਡਾਂ 'ਚ ਬਣਦਾ ਹਰੇਕ ਨਾਲ। ਪਹਿਲਾਂ ਲੋਕਾਂ ਨੂੰ ਵੋਟ ਦਾ ਮਹੱਤਵ ਵੀ ਪਿੰਡਾਂ 'ਚ ਘੱਟ ਪਤਾ ਹੁੰਦਾ ਸੀ। ਪਹਿਲਾਂ ਕੁਛ ਤਰਨਾੜ ਲੋਕਾਂ ਨੂੰ ਹੁੰਦਾ ਸੀ ਵੀ ਅਸੀਂ ਪੈਸੇ ਦੇ ਕੇ ਵੋਟਾਂ ਖਰੀਦ ਲਾਂਗੇ, ਦਾਰੂ ਪਿਆ ਕੇ ਖਰੀਦ ਲਾਂਗੇ। ਅਸੀਂ ਇਹ ਸਿਸਟਮ ਐਤਕੀ ਬੰਦ ਕਰਨਾ ਵੀ ਸਾਡੇ ਕੋਲ ਪੈਸਾ ਵੀ ਹੈ ਨਹੀਂ, ਦਾਰੂ ਵੀ ਹੈ ਨਹੀਂ। ਜੇ ਸਾਨੂੰ ਕੋਈ ਵੋਟ ਪਾਊਗਾ ਤਾਂ ਉਹ ਅਗਲੇ 5 ਸਾਲਾਂ ਬਾਅਦ ਸਾਨੂੰ ਯਾਦ ਕਰੂਗਾ ਵੀ ਅਸੀਂ ਉਹ ਬੰਦੇ ਨੂੰ ਵੋਟ ਪਾ ਕੇ ਗਲਤੀ ਨਹੀਂ ਕੀਤੀ।
ਮੇਨ
ਗਲਤੀ ਨਹੀਂ ਕੀਤੀ। ਤਾਂ ਬਾਈ ਤੁਸੀਂ ਮੈਨੂੰ ਦਿਖਾ ਰਹੇ ਸੀ, ਹੁਣ ਫਾਈਲ ਦਿਖਾ ਰਹੇ ਸੀਗੇ ਵੀ ਮੈਂ ਇਹ ਪਿੰਡ ਦੇ ਵਿੱਚ ਜਿਹੜੇ ਕੰਮ ਕਰਨੇ ਆ, ਤਾਂ
ਕੰਮ ਤਾਂ ਫਾਈਲ ਦੀ ਚਲੋ ਦੱਸੋ ਮੈਂ ਤੁਹਾਨੂੰ, ਮੇਰੇ ਟਿਪਸ ਤੇ ਹੈ ਕੰਮ ਤਾਂ ਜਿਹੜੇ ਜਿਹੜੇ ਪਿੰਡ 'ਚ ਹੋਣ ਵਾਲੇ ਆ। ਸਾਡੇ ਮੁਹੱਲਾ ਕਲੀਨਿਕ ਹੈ ਨਹੀਂ ਪਿੰਡ 'ਚ, ਡੂਮ ਵਾਲੀ ਨਰਸਿੰਗ ਕਲੋਨੀ ਦੋ ਪਿੰਡ ਆ, ਦੋਨਾਂ 'ਚ ਹੈ ਨਹੀਂ। ਸਕੂਲ 8ਵੀਂ ਤੱਕ ਦਾ ਜੀ। ਹੋਰ ਤਾਂ ਹੋਰ ਸਾਡੇ ਪਿੰਡ ਛੱਪੜ ਵੀ ਹੈ ਨਹੀਂ ਜੀ ਸਹੀ ਤਰੀਕੇ ਦਾ।
ਫਿਰ ਪਾਣੀ ਦੀ ਨਿਕਾਸੀ ਕਿੱਧਰ ਕਰਦੇ ਹੋ?
ਬਸ ਉਵੇਂ ਹੀ ਹੋਈ ਜਾਂਦੇ, ਜਦੋਂ ਮੀਂਹ ਆ ਜਾਂਦਾ ਇੱਕ ਛੱਪੜ ਹੈਗਾ, ਉਹ 'ਚ ਗੰਦਾ ਪਾਣੀ ਵੀ ਆਉਂਦਾ, ਕੂੜਾ ਵੀ, ਉਹਦੀ ਕੋਈ ਬਾਲ ਬਾਉਂਡਰੀ ਹੈ ਨਹੀਂ ਜਾਂ ਕੁਛ ਵੀ, ਜਿਵੇਂ ਚੱਲੀ ਜਾਂਦਾ ਰੱਬ ਆਸਰੇ ਚੱਲੀ ਜਾਂਦਾ ਜੀ।
ਤਾਂ ਬਾਈ ਫਿਰ ਪੀਣ ਦੇ ਪਾਣੀ 'ਚ ਵੀ ਦਿੱਕਤਾਂ ਆਉਂਦੀਆਂ ਹੋਣਗੀਆਂ?
ਪੀਣ ਦੇ ਪਾਣੀ 'ਚ ਸ਼ਾਇਦ ਤੁਸੀਂ ਵੀ ਇੱਕ ਦੋ ਪਹਿਲਾਂ ਖਬਰਾਂ ਲਾਈਆਂ ਜੀ, ਪਰ ਉਹ ਹੁਣ ਕੁਛ ਹੱਦ ਤੱਕ 70% ਤੱਕ ਉਹਦਾ ਅਸੀਂ ਸੋਲਿਊਸ਼ਨ ਕਰਾਤਾ ਸੀ ਸਰਕਾਰ ਦੇ ਸਹਿਯੋਗ ਨਾਲ।
ਤਾਂ ਹੁਣ ਦੀਪ ਦਾ ਜਿਹੜਾ ਪਿੰਡ ਦਾ ਸਰਪੰਚੀ ਦਾ ਵਿਜ਼ਨ ਹੈ, ਸਰਪੰਚੀ ਲੈਣੀ ਹੈ, ਸਰਪੰਚੀ ਤੋਂ ਬਾਅਦ ਇੱਕ ਪਿੰਡ ਦੇ ਵਿੱਚ ਹੁੰਦਾ ਕਿ ਸਾਰੇ ਪਿੰਡਾਂ ਦੇ ਇੱਕ ਸਭ ਤੋਂ ਵੱਡਾ ਮੁੱਦਾ ਕੀ ਬਣਿਆ ਨਸ਼ਾ, ਵੀ ਨਸ਼ਾ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੈ।
ਪਹਿਲੀ ਗੱਲ ਤਾਂ ਜੀ ਅਸੀਂ ਕਿਸੇ ਚਿੱਟੇ ਵਾਲੇ ਦੀ ਜਾਂ ਕਿਸੇ ਨਸ਼ੇ ਵਾਲੇ ਦੀ ਜ਼ਮਾਨਤ ਨਹੀਂ ਲੈਣੀ। ਮੇਨ ਜਿਹੜਾ ਅਸੀਂ ਸੋਚਿਆ ਵੀ ਪਿੰਡ 'ਚੋਂ ਜੇ ਕੋਈ ਇਹੋ ਜਿਹਾ ਗਲਤ ਕੰਮ ਕਰਦਾ ਤਾਂ ਅਸੀਂ ਉਹਦੇ ਨਾਲ ਨਾ ਕਿਤੇ ਥਾਣੇ ਚੌਂਕੀ ਕਿਤੇ ਨਹੀਂ ਜਾਵਾਂਗੇ। ਮੇਨ ਮੋਟਿਵ ਹੈ ਜੇ ਆਪਦੇ ਪਿੰਡ ਨੂੰ ਨਸ਼ੇ ਤੋਂ ਸੁਰੱਖਿਅਤ ਕਰਨਾ ਤਾਂ। ਦੂਜੀ ਗੱਲ, ਬਾਹਰ ਦਾ ਕੋਈ ਬੰਦਾ ਤਾਂ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਵੀ ਹੁਣ ਵੀ ਕਰਦੇ ਹਾਂ। ਤੁਸੀਂ ਦੇਖਿਆ ਆਪਾਂ ਅੱਜ ਤੱਕ ਸਟਿੰਗ ਆਪਰੇਸ਼ਨਾਂ ਤੋਂ ਲੈ ਕੇ ਬਹੁਤ ਕੁਛ ਕੀਤਾ ਹੈ ਚਿੱਟੇ ਦੇ ਅਗੇਂਸਟ ਤਾਂ, ਖਾਸ ਕਰਕੇ ਜਾਗਰੂਕਤਾ ਰੈਲੀਆਂ, ਹੋਰ ਪ੍ਰਸ਼ਾਸਨ ਨੇ ਵੀ ਬਹੁਤ ਵਧੀਆ ਮਦਦ ਕੀਤੀ ਹੈ। ਤੇ ਹਜੇ ਤੱਕ ਸਾਡੇ ਪਿੰਡ 'ਚ ਆਪਾਂ 0% ਤਾਂ ਨਹੀਂ ਕਹਿ ਸਕਦੇ, ਪਰ ਹੋਰਾਂ ਪਿੰਡਾਂ ਨਾਲੋਂ 10% ਹੀ ਆ।
10% ਹੈ। ਤਾਂ ਫਿਰ ਉਹਦੇ ਵਾਸਤੇ ਸੰਕਲਪ ਲੈ ਕੇ ਚੱਲੇ ਹੋ?
ਇੱਕ ਬਾਰਡਰ ਏਰੀਆ ਤੇ ਮੇਰਾ ਪਿੰਡ ਹੈ, ਤੁਹਾਨੂੰ ਵੀ ਪਤਾ ਹਰਿਆਣਾ, ਰਾਜਸਥਾਨ, ਪੰਜਾਬ ਤਿੰਨ ਸਟੇਟਾਂ ਦੇ ਬਾਰਡਰ ਬਿਲਕੁਲ ਨੇੜੇ ਲੱਗ ਜਾਂਦੇ ਆ। ਮੇਰਾ ਪਿੰਡ ਤਾਂ ਬਿਲਕੁਲ ਬਾਰਡਰ ਤੇ ਹੈ। ਜੇ ਨਾ ਕੰਟਰੋਲ ਹੁੰਦਾ ਤਾਂ ਤੁਹਾਨੂੰ ਪਤਾ ਵੀ ਕੁਝ ਵੀ ਹੋ ਸਕਦਾ।
ਤਾਂ ਫਿਰ ਹੁਣ ਸੋਚ ਵੱਡੀ ਲੈ ਕੇ ਚੱਲ ਰਿਹਾ ਦੀਪ?
ਸੋਚ ਤਾਂ ਵੱਡੀ ਲੈ ਕੇ ਚੱਲਣਾ ਪਊ ਜੇ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ। ਜੇ ਸੋਚ ਹੀ ਛੋਟੀ ਰੱਖ ਲਈ ਜੀ ਤਾਂ ਫਿਰ 5 ਸਾਲ ਤਾਂ ਆ ਹੀ ਰਹਿੰਦੇ ਆ।
ਤੁਹਾਡੇ ਸਾਹਮਣੇ ਵੱਡੇ ਵੱਡੇ ਘਰਾਂ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਵੱਡੇ ਘਰ ਵੀ ਤੁਹਾਡੇ ਸਾਹਮਣੇ, ਜ਼ਿਮੀਂਦਾਰ ਜਿਹਨੂੰ ਵੱਡੇ ਕਹਿੰਦੇ, ਜਿਹੜੇ ਕਹਿੰਦੇ ਅਸੀਂ ਪੈਸੇ ਸਿਰ 'ਤੇ ਹੀ ਵੋਟਾਂ ਲੈ ਸਕਦੇ ਹਾਂ, ਤਾਂ ਟੱਕਰ ਦੇ ਦੋਗੇ?
ਟੱਕਰ ਤਾਂ ਜੀ ਲੋਕਾਂ ਨੇ ਦੇਣੀ ਹੈ। ਜੇ ਲੋਕ ਜਾਗਰੂਕ ਹੈ ਫਿਰ ਤਾਂ ਚਾਹੇ ਕੁਛ ਹੀ ਕਰੀ ਚੱਲਣ, ਪੈਸਾ ਉੱਥੇ ਨਹੀਂ ਕੰਮ ਕਰਦਾ ਜਦੋਂ ਲੋਕ ਜਾਗਰੂਕ ਹੈ। ਪਰ ਹਾਂ, ਹੁਣ ਪਿੰਡ 'ਚ ਜਾਂਦੇ ਹਾਂ, ਹਰੇਕ ਘਰੋਂ ਘਰੀ ਜਾਂਦੇ ਹਾਂ, ਆਪਣਾ ਪਿੰਡ 'ਚ ਬਹੁਤ ਵਧੀਆ ਸਹਿਚਾਰ ਹੈ। ਤਾਂ ਇੱਕ ਗੱਲ ਸੁਣਨ ਨੂੰ ਮਿਲਦੀ ਹੈ ਵੀ ਬਹੁਤ ਚਿਰ ਬਾਅਦ ਇਹ ਹੋਇਆ ਵੀ ਕੋਈ ਬੰਦਾ ਟੱਕਰ ਲੈ ਰਿਹਾ ਹੋਵੇ।
ਨਹੀਂ ਕੀ ਹੁੰਦਾ, ਆਪਦੀ ਸਰਬਸੰਮਤੀ ਕਰ ਲਈ, 2.5 ਸਾਲ ਤੂੰ ਕਰ ਲੈ, 2.5 ਮੈਂ ਕਰ ਲੂੰ। ਦੋ ਧੜੇ ਹੁੰਦੇ ਆ ਹਰੇਕ ਪਿੰਡ 'ਚ, ਤੁਹਾਨੂੰ ਪਤਾ ਅਕਾਲੀ ਹੈ ਜੀ, ਕਾਂਗਰਸੀ ਹੈ। ਅਕਾਲੀਆਂ ਦੀ ਸਰਕਾਰ ਆ ਗਈ, ਅਕਾਲੀ ਬਣ ਜਾਂਦੇ ਸੀ, ਦੂਜੇ ਚੁੱਪ ਕਰ ਜਾਂਦੇ ਸੀ। ਐਤਕੀ ਬਦਲਾਅ ਆਇਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਦੋਨੇ ਧੜੇ ਲੋਕਾਂ ਨੇ ਪਾਸੇ ਕਰਕੇ ਮੈਨੂੰ ਅੱਗੇ ਕੀਤਾ। ਤੇ ਆਪਾਂ ਕਦੇ ਵੀ ਜਿਹੜੇ ਲੋਕਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ, ਉਹਨਾਂ ਦੀ ਇੱਕ ਸੋਚ ਨੂੰ ਜਾਂ ਉਹਨਾਂ ਦੇ ਜਨੂੰਨ ਨੂੰ ਕਦੇ ਵੀ ਝੂਠਾ ਨਹੀਂ ਪੈਣ ਦੇਵਾਂਗੇ।
ਝੂਠਾ ਨਹੀਂ ਪੈਣ ਦਿੰਦੇ। ਤਾਂ ਬਾਈ, ਹੁਣ ਇਸ ਵਾਰ ਜਿਹੜਾ ਮਾਹੌਲ ਦਿਖ ਰਿਹਾ, ਤਾਂ ਪਿੰਡ ਦੀ ਸਰਪੰਚੀ ਤੇਰੇ ਕੋਲ ਆ ਗਈ। ਸਰਪੰਚੀ ਤੋਂ ਬਾਅਦ ਤੁਸੀਂ ਕਿਹਾ ਮੈਂ ਸਕੂਲ ਵੀ ਵੱਡਾ ਕਰਨਾ, ਉਸ ਤੋਂ ਬਾਅਦ ਖੇਡਾਂ ਨੂੰ ਲੈ ਕੇ ਕੀ ਸੋਚਿਆ?
ਖੇਡਾਂ ਨੂੰ ਲੈ ਕੇ ਸੋਚਿਆ ਜੀ, ਕੋਈ ਪੰਚਾਇਤੀ ਜ਼ਮੀਨ 'ਚ ਸਰਕਾਰ ਤੋਂ ਕੋਈ ਫੰਡ ਲੈ ਕੇ ਸਟੇਡੀਅਮ ਬਣ ਜੇ, ਜਿੰਮ, ਲਾਇਬ੍ਰੇਰੀ ਸਾਡੇ ਪਿੰਡ ਬਣ ਰਹੀ ਹੈ, ਦਾ ਯੂਥ ਲਾਇਬ੍ਰੇਰੀ ਉਹਦਾ ਨਾਮ ਰੱਖਿਆ। ਬਹੁਤ ਸੋਹਣੀ ਬਿਲਡਿੰਗ ਬਣ ਗਈ। ਇੱਕ ਖੰਡਰ ਬਣੀ ਹੋਈ ਬਿਲਡਿੰਗ ਪਈ ਸੀ, ਉਹਨੂੰ ਮੇਨਟੇਨ ਕਰਕੇ ਸਰਕਾਰ ਨੇ ਬਹੁਤ ਵਧੀਆ ਤਰੀਕੇ ਨਾਲ ਉਹਦਾ ਚੋਣ ਜਾਬਤਾ ਲੱਗ ਗਿਆ, ਨਹੀਂ ਉਦਘਾਟਨ ਹੋ ਜਾਣਾ ਸੀ। ਹੋਰ ਵੀ ਪਾਰਕ ਲਾ ਲਓ ਵੀ ਸਾਡੇ ਇੰਨੀ ਜਗ੍ਹਾ ਪਈ ਹੈ, ਬਸ ਕੋਈ ਇੱਥੇ ਫਲਾਨੇ ਕੋਈ ਸਰਪੰਚ ਬਣ ਗਿਆ, ਉਹਨੇ ਆਪਦੇ ਗੇਟ 'ਚ ਪੰਚਾਇਤ ਘਰ ਬਣਾ ਲਿਆ, ਦੂਜੀ ਪਾਰਟੀ ਦਾ ਬਣ ਗਿਆ, ਉਹਨੇ ਆਪਦੇ ਗੇਟ ਅੱਗੇ ਬਣਾ ਲਿਆ ਬੈਠਣ ਨੂੰ। ਉਹ ਚੀਜ਼ਾਂ ਤੋਂ ਪਾਸੇ ਹੋ ਕੇ, ਝੂਠੇ ਪਰਚਿਆਂ ਤੋਂ ਪਾਸੇ ਹੋ ਕੇ ਆਪਾਂ ਪਿੰਡ ਦੀ ਵਿਕਾਸ ਵੱਲ ਦੇਖਦੇ ਹੋਏ ਪਿੰਡ 'ਚ ਪਾਰਕ ਹੋਵੇ, ਜਿੰਮ ਹੋਵੇ, ਸਕੂਲ ਟਾਈਮ ਨਹੀਂ ਪਲੱਸ 2 10ਵੀਂ ਤੱਕ ਤਾਂ ਹੋਵੇ, ਕਿਉਂਕਿ 10ਵੀਂ ਤੋਂ ਬਾਅਦ ਬੱਚੇ ਨੂੰ ਥੋੜ੍ਹੀ ਬਾਹਰ ਅੰਦਰ ਜਾਣ 'ਚ ਦਿੱਕਤ ਨਹੀਂ ਆਉਂਦੀ। ਬੱਸ ਸਟੈਂਡ ਮੇਰੇ ਪਿੰਡ ਹੈ ਨਹੀਂ, ਬੱਸ ਸਟੈਂਡ ਮੇਰੇ ਪਿੰਡ ਬਣਿਆ। ਜੇ ਤੁਹਾਡਾ ਗੇੜਾ ਵੱਜਿਆ ਤੁਸੀਂ ਕਵਰ ਕਰਕੇ ਆਇਓ ਵੀ ਉਹ ਬੱਸ ਸਟੈਂਡ ਬਣਿਆ ਕਿ ਬਸ ਨਾਮ ਦਾ ਹੀ ਬੱਸ ਸਟੈਂਡ ਹੈ।
ਅੱਜ ਕੱਲ੍ਹ ਤਾਂ ਬਾਈ ਟੈਕਨੀਕਲ ਜ਼ਮਾਨਾ ਹੈ, ਤਾਂ ਕੰਪਿਊਟਰ ਵਾਸਤੇ ਉੱਦਾਂ ਦਾ ਵੀ ਕੁਛ ਵਿਜ਼ਨ ਲੈ ਕੇ ਚੱਲੇ ਹੋ?
ਵਿਜ਼ਨ ਤਾਂ ਬਾਈ ਜੀ ਅਸੀਂ ਬਹੁਤ ਚੱਲਦੇ ਹਾਂ। ਚਲੋ ਵੀ ਜੇ ਆਪਾਂ 100 ਗੱਲ ਕਹਿਣੇ ਆ ਤਾਂ 100 ਚੋਂ 100 ਨਹੀਂ ਪੂਰੀ ਹੁੰਦੀ, ਕੋਈ ਇੱਕ ਦੋ ਰਹਿ ਵੀ ਜਾਂਦੀ ਹੈ। ਵਿਜ਼ਨ ਤਾਂ ਅਸੀਂ ਇੱਕ ਕੰਪਿਊਟਰ ਲੈਬ ਬੱਚਿਆਂ ਲਈ, ਸਕੂਲ ਆਫ ਐਮੀਨੈਂਸ ਸਾਡੇ ਪਿੰਡ ਦਾ ਸਕੂਲ ਬਣੇ ਅਸੀਂ ਚਾਹੁੰਦੇ ਹਾਂ, ਜੋ ਸਰਕਾਰ ਬਣਾ ਰਹੀ ਹੈ। ਪੜ੍ਹਾਈ ਡਿਜੀਟਲ ਹੋਵੇ, ਸਾਡੇ ਬੱਚੇ ਵੀ ਤਰੱਕੀ ਕਰਨ, ਖੇਡਾਂ ਵੱਲ ਜਾਣ, ਕ੍ਰਿਕਟ, ਕਬੱਡੀ। ਸਾਡੇ ਪਿੰਡ ਦੇ ਬੱਚੇ ਦੀ ਅੱਜ ਤੱਕ ਮੈਂ ਸ਼ਰਮ ਦੀ ਗੱਲ ਹੈ ਇਹ ਵੀ ਕੋਈ ਅੱਜ ਤੱਕ ਨੈਸ਼ਨਲ, ਮੈਂ ਤਾਂ ਮੰਨਦਾ ਨਹੀਂ, ਕੋਈ ਸਟੇਟ ਵੀ ਨਹੀਂ ਖੇਡਿਆ ਹੋਣਾ ਜੀ।
ਸਭ ਤੋਂ ਨੌਜਵਾਨ।
ਸਾਨੂੰ ਤਾਂ ਜਿਹੜਾ ਮੌਕਾ ਮੈਂ ਦੱਸਣਾ ਚਾਹੁੰਦਾ, ਸਾਡੀ ਉਮਰ ਚਲੋ ਵੀ ਅਸੀਂ ਰਾਜਨੀਤੀ ਵਾਲੇ ਪਾਸੇ ਆ ਗਏ, ਹੋ ਸਕਦਾ ਜੇ ਸਾਡੇ ਤੋਂ ਪਹਿਲਾਂ ਸਟੇਡੀਅਮ ਜਾਂ ਕੋਈ ਇਹੋ ਜਿਹੀਆਂ ਖੇਡਾਂ ਵਾਲੀਆਂ ਪ੍ਰਤੀ ਸਾਡੇ ਪਿੰਡ 'ਚ ਕੁਛ ਇਹੋ ਜਿਹਾ ਹੁੰਦਾ, ਸ਼ਾਇਦ ਅਸੀਂ ਵੀ ਪਲੇਅਰ ਬਣ ਜਾਂਦੇ। ਮੇਰੀ ਆਪਦੀ ਕ੍ਰਿਕਟ ਦੀ ਗੇਮ ਬਹੁਤ ਵਧੀਆ ਸੀ।
ਤਾਂ ਇਹ ਨਹੀਂ ਲੱਗ ਰਿਹਾ ਵੀ ਸਭ ਤੋਂ ਛੋਟੀ ਉਮਰ ਦਾ ਜਿਹੜਾ ਸਰਪੰਚ ਬਣੂਗਾ ਤਾਂ ਫਿਰ ਦੂਜਿਆਂ ਸਾਹਮਣੇ ਵੀ ਦੂਜੇ ਲੱਤਾਂ ਨਾ ਖਿੱਚਣਗੇ?
ਲੱਤਾਂ ਤਾਂ ਜੀ ਪਰਮਾਤਮਾ ਨਾ ਖਿੱਚੇ, ਕੋਈ ਤਾਂ ਕੌਣ ਹੁੰਦਾ ਲੱਤਾਂ ਖਿੱਚਣ ਵਾਲਾ।
ਲੋਕ ਨਾਲ ਖੜੇ ਆ, ਆਪਦੇ ਲੋਕ ਆ, ਲੱਤਾਂ ਖਿੱਚਣ ਵਾਲਿਆਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ। ਖਿੱਚਣ ਵਾਲੇ ਖਿੱਚੀ ਵੀ ਜਾਂਦੇ ਆ, ਹੁਣ ਵੀ ਖਿੱਚੀ ਜਾਂਦੇ ਆ, ਉਹ ਕੋਈ ਵੱਡਾ ਇਸ਼ੂ ਨਹੀਂ।
ਤਾਂ ਲਗਾਤਾਰ ਸਾਡੇ ਨਾਲ ਸੀਗੇ ਦੀਪ ਡੂਮਵਾਲੀ, ਸਾਡੇ ਨਾਲ ਸੀਗੇ। ਤਾਂ ਇੱਕ ਗੱਲ ਇਹ ਵੀ ਦੇਖਣ ਵਾਲੀ ਕਿ ਸਭ ਤੋਂ ਛੋਟੀ ਉਮਰ ਦਾ ਜਿਹੜਾ ਸਰਪੰਚ ਹੈ, ਉਹ ਪਿੰਡ ਡੂਮਵਾਲੀ ਤੋਂ ਬਣੂ, ਕਿਉਂਕਿ ਅੱਜ ਤੱਕ ਜਿਹੜੇ ਇੱਥੋਂ ਜੇ ਆਪਾਂ ਖੋਲੀ ਜਾਈਏ ਤਾਂ ਜਿਹੜੇ ਵੱਡੇ ਘਰਾਂ ਦੇ ਘਰਾਣੇ ਸੀ, ਜਿਵੇਂ ਇਹਨਾਂ ਨੇ ਦੱਸਿਆ ਕਿ ਵੋਟਾਂ ਖਰੀਦ ਲਈਆਂ ਤੇ ਸਰਪੰਚ ਜਾਂ ਸਰਬਸਹਿਮਤੀ ਨਾਲ 2.5 ਸਾਲ ਤੂੰ ਕਰ ਜਾਂ 2.5 ਸਾਲ, ਅਕਸਰ ਇਹ ਪਿੰਡਾਂ ਦੇ ਵਿੱਚ ਨੋਰਮਲ ਜੀਆਂ ਸਧਾਰਨ ਜਿਹੀਆਂ ਚਰਚਾਂ ਚੱਲਦੀਆਂ ਰਹਿੰਦੀਆਂ। ਪਰ ਇਸ ਵਾਰ ਕਿਸ ਤਰ੍ਹਾਂ ਦਾ ਲੋਕ ਬਦਲਾਵ ਚਾਹ ਰਹੇ ਨੇ, ਸਰਪੰਚ ਕਿਹਨੂੰ ਦੇਖਣਾ ਚਾਹਣਗੇ, ਇਹ ਹਜੇ ਦੇਖਣਾ ਹੋਊਗਾ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।